ਪੁਲਿਸ ਅਧਿਕਾਰੀ ਮੂਕ ਦਰਸ਼ਕ ਬਣ ਕੇ ਦੇਖਦੇ ਰਹੇ ਤੇ ਬੀਬੀ ਸੰਧੂ ਭਾਰੀ ਵਾਰਸ ਦੇ ਬਾਵਜੂਦ ਕਰਦੀ ਰਹੀ punjab sarkar ਅਤੇ ਪੁਲਿਸ ਪ੍ਰਸ਼ਾਸਨ ਦਾ ਪਿੱਟ ਸਿਆਪਾ।
ਇੰਨੀ ਬੁਰੀ ਤਰ੍ਹਾਂ NRIs ਦੀ ਲੁੱਟ ਕਰਦੇ ਆ ਕਿ ਬੰਦਾ ਥਰਥਰ ਕੰਬਣ ਲੱਗ ਪੈਂਦਾ। ਮੁੜ ਕੇ ਉਹ ਪੰਜਾਬ ਵੱਲ ਨੂੰ ਕਦੀ ਵੀ ਮੂੰਹ ਨਹੀਂ ਕਰੂਗਾ।
70 ਸਾਲਾ NRI ਬਜ਼ੁਰਗ ਮਹਿਲਾ ਨੇ NRI wing Punjab ਦੇ ਦਫ਼ਤਰ ਅੱਗੇ ਕਾਲਾ ਝੰਡਾ ਫੜ ਕੇ ਮਨਾਇਆ ਕਾਲਾ ਆਜ਼ਾਦੀ ਦਿਵਸ।
ਜੋ ਹੈੱਡਕੁਆਟਰ punjab police ਦਾ, ਜੋ NRI police ਹੈ, ਮੇਰੀ ਕੋਠੀ ਵੇਚੀ, ਮੇਰੀ ਕਾਰ ਖੋਹੀ, ਮੇਰਾ ਗੋਲਡ ਖੋਇਆ, ਮੇਰੇ ਘਰ 7 ਮੋਬਾਈਲ ਖੋਏ, ਮੇਰੇ ਕੋਲ ਛੱਡੇ ਕੁਛ ਨਹੀਂ। ਸਾਨੂੰ ਤਾਂ ਇਹ ਸੀ ਕਿ ਸਾਡੇ ਲਾਅ ਐਂਡ ਆਰਡਰ ਚੱਲਦਾ, ਸਾਡੀ ਪ੍ਰਾਪਰਟੀ ਸੇਫ ਆ, ਲੇਕਿਨ ਆਹ ਹੁਣ ਪਤਾ ਲੱਗਾ ਪ੍ਰਾਪਰਟੀ ਕਿੰਨੀ ਕੁ ਸੇਫ ਆ। ਬੰਦੇ ਆ ਜਿਹੜੇ ਲੋਕਾਂ ਦੇ ਘਰ ਲੁੱਟਦੇ ਆ, ਜਿਹੜੇ ਲੈਂਡ ਗ੍ਰੈਬ ਕਰਦੇ ਆ, ਸ਼ਰੇਆਮ ਡਾਕੇ ਮਾਰਦੇ ਆ, ਉਹਨਾਂ ਨੂੰ ਫਿਰ ADGP crime ਜਿਹੜਾ ਉਹ ਬਚਾਉਂਦਾ ਆ। ਫਿਰ ਮੇਰੀ ਪ੍ਰਾਪਰਟੀ, ਮੇਰਾ ਗੋਲਡ, ਕੈਸ਼, ਮੋਬਾਈਲ, ਮੇਰੇ ਸਭ ਕੁਝ SHO ਨੇ ਖੋਇਆ ADGP crime ਦੇ ਇਸ਼ਾਰੇ ਤੇ। ਮੇਰੇ ਫਰਜ਼ੀ ਬਿਆਨ ਬਣਾਉਣ ਵਾਲਾ ਇਹਨਾਂ ਦਾ DSP, ਇਹਨਾਂ ਸ਼ਰਮ ਨਹੀਂ ਆਉਂਦੀ ਇਹਨਾਂ ਨੂੰ। ਸਰ, ਕੋਰਟ ਤੋਂ ਇਨਸਾਫ ਮਿਲਿਆ, ਇਹ ਤਾਂ ਕੋਰਟ ਨੂੰ ਵੀ ਧਮਕੀਆਂ ਦੇਣ ਚਲ ਗਏ ਵੀ ਜੇ ਤੂੰ ਇਨਸਾਫ ਦਿੱਤਾ ਤੈਨੂੰ ਸੋਧ ਦਵਾਂਗੇ ਅਸੀਂ, ਸ਼ਹਿਰ ਵਿੱਚ ਗੁੰਡੇ ਪਾਲੇ ਹੋਏ ਆ। ਇੱਕ ਬੰਦਾ ਕਹਿੰਦਾ ਮੈਂ ਸ਼ਹਿਰ 'ਚ ਗੁੰਡੇ ਪਾਲੇ ਹੋਏ ਆ, ਇਹ ਸੁੱਤੇ ਪਏ ਆ। ਆਹ ਜਿਹੜਾ ਲੋਟੂ ਟੋਲਾ ਇਕੱਠਾ ਹੋਇਆ ਆ, ਇਹਨਾਂ ਦੀ ਹੀ ਹੱਦ ਚ ਪਲਦਾ। ਇਹ ਕਾਹਤੇ ਪਾਲਦੇ ਆ ਬਈ? ਜਿਹੜੀ ਸਾਡੀ ਕੋਈ ਇਮਾਨਦਾਰ ਅਫਸਰ FIR ਦਰਜ ਕਰ ਦਿੰਦਾ, ਇਹ ਕੀ ਕਰਦੇ, ਦੌੜ ਕੇ ਆ ਕੇ ਉੱਥੇ ਹੈੱਡਕੁਆਟਰ ਆ ਜਾਂਦੇ ਆ, ਕੈਂਸਲ ਕਰਾ ਦਿੰਦੇ ਆ।
ਮਾਈ ਭਾਗੋ ਦੀਆਂ ਵਾਰਸਾਂ ਅੱਜ ਵੀ ਅਤਿਆਚਾਰ ਵਿਰੁੱਧ ਲੜਾਈ ਲੜਨ ਲਈ ਡਟ ਜਾਂਦੀਆਂ ਨੇ। ਇਹ ਨਹੀਂ ਕਿ ਅੱਜ ਦੀਆਂ ਮਹਿਲਾਵਾਂ ਸਿਰਫ ਸੋਸ਼ਲ ਮੀਡੀਆ ਤੇ ਰੀਲਾਂ ਪਾਉਣ ਜੋਗੀਆਂ ਰਹਿ ਗਈਆਂ ਨੇ। ਸਿਰੜੀ ਮਹਿਲਾਵਾਂ ਅੱਜ ਵੀ ਆਪਣੇ ਤੇ ਹੋ ਰਹੇ ਅਤਿਆਚਾਰ ਵਿਰੁੱਧ ਡਟ ਜਾਂਦੀਆਂ ਨੇ, ਭਾਵੇਂ ਜ਼ੋਰਦਾਰ ਵਾਰਸ ਹੋ ਰਹੀ ਹੋਵੇ ਜਾਂ ਸਾਹਮਣੇ ਪੁਲਿਸ ਖੜੀ ਹੋਵੇ। ਇਹ ਵਾਕਿਆ NRI wing Punjab ਦੇ ਦਫ਼ਤਰ ਫੇਸ 7 MOHALI ਦੇ ਸਾਹਮਣੇ ਵਾਪਰਿਆ, ਜਦੋਂ ਇੱਕ 77 ਸਾਲਾ ਮਹਿਲਾ NRI ਬਜ਼ੁਰਗ ਨੇ ਕਾਲਾ ਝੰਡਾ ਫੜ ਕੇ, ਕਾਲੇ ਕੱਪੜੇ ਪਾ ਕੇ ਕਾਲੀ ਆਜ਼ਾਦੀ ਦਿਵਸ ਮਨਾਇਆ। ਦਫ਼ਤਰ ਦੇ ਅਧਿਕਾਰੀ ਮਹਿਲਾ ਦੇ ਪ੍ਰਸ਼ਨਾਂ ਦੇ ਜਵਾਬ ਦੇਣ ਤੋਂ ਕੰਨੀ ਕਤਰਾਉਂਦੇ ਨਜ਼ਰ ਆਏ। ਪ੍ਰੈਸ ਨਾਲ ਗੱਲਬਾਤ ਕਰਦਿਆਂ ਬੀਬੀ ਜੋਗਿੰਦਰ ਕੌਰ ਸੰਧੂ ਨੇ ਕਿਹਾ ਕਿ ਆਜ਼ਾਦੀ ਕਾਹਦੀ ਹੈ, ਜਿੱਥੇ ਪੁਲਿਸ ਵਾਲੇ ਖੁਦ ਲੁੱਟ ਖਸੁੱਟ ਕਰ ਰਹੇ ਨੇ, ਕੋਲ ਖੜ ਕੇ ਗੁੰਡਿਆਂ ਤੋਂ ਬਜ਼ੁਰਗ ਮਹਿਲਾ ਤੇ ਅਤਿਆਚਾਰ ਕਰਵਾਉਂਦੇ ਨੇ।
ਤੇ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਸਰੂਪ ਦੀ ਬੇਅਦਬੀ ਕਰਵਾ ਰਹੇ ਹਨ, ਜਿਸ ਬਾਰੇ ਸ਼੍ਰੋਮਣੀ ਕਮੇਟੀ ਵੀ ਮੌਨ ਧਾਰੀ ਬੈਠੀ ਹੈ। ਬੀਬੀ ਸੰਧੂ ਨੇ ਕਿਹਾ ਕਿ ਮੇਰੀਆਂ ਕੋਠੀਆਂ ਤੇ ਕਬਜ਼ੇ ਕੀਤੇ ਗਏ ਤੇ ਮੇਰੇ ਤੇ ਹੀ ਮੁਕੱਦਮਾ ਦਰਜ ਕੀਤਾ ਗਿਆ। ਮੈਂ ਆਪਣੀ ਜ਼ਿੰਦਗੀ ਦੇ ਬਿਹਤਰੀਨ 22 ਸਾਲ ਇਹਨਾਂ ਬੇਈਮਾਨ ਅਫਸਰਾਂ ਵਿਰੁੱਧ ਲੜਾਈ ਲੜਦੀ ਨੇ ਕੋਰਟ ਕਚਹਿਰੀਆਂ ਵਿੱਚ ਬਰਬਾਦ ਕੀਤੇ ਨੇ। ਕਾਹਦੀ ਆਜ਼ਾਦੀ ਹੈ ਜਿੱਥੇ ਗੁੰਡੇ ਅਦਾਲਤ ਵਿੱਚ ਖੜ ਕੇ ਮਾਨਯੋਗ ਜੱਜ ਸਾਹਿਬ ਨੂੰ ਹੀ ਧਮਕੀਆਂ ਦਿੰਦੇ ਨੇ? ਕਾਹਦੀ ਆਜ਼ਾਦੀ ਮਨਾਈਏ? ਕੋਈ ਮੰਤਰੀ, ਕੋਈ ਉੱਚ ਅਧਿਕਾਰੀ ਸੁਣਵਾਈ ਨਹੀਂ ਕਰ ਰਹੇ। ਅਖੀਰ ਬੀਬੀ ਸੰਧੂ ਨੇ ਕਿਹਾ ਕਿ ਮੈਂ ਆਖਰੀ ਦਮ ਤੱਕ ਇਹਨਾਂ ਗੁੰਡਿਆਂ, ਭ੍ਰਿਸ਼ਟਾਚਾਰੀ ਤੇ ਚੋਰ ਪੁਲਿਸ ਮੁਲਾਜ਼ਮਾਂ ਦੇ ਵਿਰੁੱਧ ਲੜਾਈ ਲੜਦੀ ਰਹਾਂਗੀ ਤੇ ਪੰਜਾਬ ਸਰਕਾਰ ਤੇ ਪੁਲਿਸ ਪ੍ਰਸ਼ਾਸਨ ਦਾ ਪਿੱਟ ਸਿਆਪਾ ਕਰਦੀ ਰਹਾਂਗੀ।
ਹਾਂਜੀ ਮੈਮ, ਕੀ ਤੁਹਾਡਾ ਮਾਮਲਾ ਕੀ ਹੈ?
ਮੇਰਾ ਮਾਮਲਾ ਬੜਾ ਡੂੰਘਾ ਆ ਜੀ। ਇਹ ਜਿਹੜੇ ਆ ਪੁਲਿਸ ਵਾਲੇ ਬਣੇ ਬੈਠੇ ਆ, NRI ਬਣੇ ਬੈਠੇ ਆ, ਉੱਥੇ ਇੱਕ ਹੈੱਡਕੁਆਟਰ ਬਣਾਇਆ ਆ ਚੰਡੀਗੜ੍ਹ ਦੇ ਵਿੱਚ। ਇੰਨੀ ਬੁਰੀ ਤਰ੍ਹਾਂ NRI ਦੀ ਲੁੱਟ ਕਰਦੇ ਆ ਕਿ ਬੰਦਾ ਥਰਥਰ ਕੰਬਣ ਲੱਗ ਪੈਂਦਾ। ਮੁੜ ਕੇ ਉਹ ਪੰਜਾਬ ਵੱਲ ਨੂੰ ਕਦੀ ਵੀ ਮੂੰਹ ਨਹੀਂ ਕਰੂਗਾ। ਅਸੀਂ ਕਿੰਨੇ CM ਨੂੰ ਮਿਲੇ, ਅਸੀਂ ਕਿੰਨੇ DGP ਨੂੰ ਮਿਲੇ, ਸ਼ਰਮ ਹੀ ਹੈ ਨਹੀਂ ਇਹਨਾਂ ਨੂੰ। ਕਹਿੰਦੇ ਮਰਡਰ ਕਰ ਦੋ। ਹਾਂ, ਸਾਡਾ ਕਾਹਤੇ ਮਰਡਰ ਕਰ ਦੋ? ਅਸੀਂ ਮਾਲਕ ਹਾਂ।
ਕਿਉਂ ਇੰਨੇ ਦੁਖੀ ਆ ਤੁਸੀਂ ਪੰਜਾਬ police ਤੋਂ?
ਸਰ, ਹੱਦ ਹੋ ਗਈ। ਹੱਸਦੀ ਖੇਡਦੀ ਜ਼ਿੰਦਗੀ ਸਾਡੀ ਤਬਾਹ ਕਰਕੇ ਸਿੱਟੀ ਇਹਨਾਂ ਨੇ। ਅਸੀਂ ਇਹਨਾਂ ਤੋਂ ਖੁਸ਼ ਹੋਵਾਂਗੇ? ਸਾਨੂੰ ਤਾਂ ਇਹ ਸੀ ਕਿ ਸਾਡੇ ਲਾਅ ਐਂਡ ਆਰਡਰ ਚੱਲਦਾ, ਸਾਡੀ ਪ੍ਰਾਪਰਟੀ ਸੇਫ ਆ, ਲੇਕਿਨ ਆਹ ਹੁਣ ਪਤਾ ਲੱਗਾ ਪ੍ਰਾਪਰਟੀ ਕਿੰਨੀ ਕੁ ਸੇਫ ਆ। ਸੋ ਇਸ ਵਾਸਤੇ ਇਹਨਾਂ ਲੋਕਾਂ ਨਾਲ ਕੋਈ ਵੀ ਇਹਨਾਂ ਨੂੰ ਬਿਲਕੁਲ।
Punjab ਸਰਕਾਰ ਕਹਿ ਰਹੀ ਹੈ ਕਿ ਬਾਹਰੋਂ ਲੋਕ ਆ ਕੇ ਵਸਣਗੇ, ਪ੍ਰਵਾਸੀ ਆ, ਬਾਹਰਲੇ ਜਿਹੜੇ ਵਿਦੇਸ਼ੀ ਨੇ ਇੱਥੇ ਆਉਣਗੇ। ਇਹ ਕੀ ਗੱਲ ਹੈ? ਮਾਨ ਸਾਹਿਬ ਤਾਂ ਵੱਡੀਆਂ ਵੱਡੇ ਦਾਅਵੇ ਕਰ ਰਹੇ ਨੇ।
ਕਿਉਂਕਿ ਇਹਨਾਂ ਤੋਂ ਯੂਰੋ ਡਾਲਰ ਲੁੱਟਣੇ ਆ ਬਸ। ਉਸ ਤੋਂ ਬਾਅਦ ਫਿਰ ਉਹਨਾਂ ਦਾ ਕੀ ਹਾਲ ਹੋਣਾ, ਮੇਰੇ ਵਾਂਗ ਰੋਣਗੇ ਇਹਨਾਂ ਦੇ ਕੋਲ ਆ ਕੇ।
ਕੀ ਕਹਿਣਾ ਚਾਹੁੰਦੇ ਹੋ ਤੁਸੀਂ ਪ੍ਰਵਾਸੀਆਂ ਨੂੰ, ਕੀ ਸੰਦੇਸ਼ ਦੇਣਾ ਚਾਹੁੰਦੇ ਹੋ?
ਬਸ। ਆ ਕਦੀ ਨਾ ਇੱਧਰ ਨੂੰ ਆਉਣ। ਇਹ ਬਹੁਤ
ਤੁਹਾਡੀ ਅਸਲ ਸਟੋਰੀ ਕੀ ਹੈ? ਕਿਉਂ ਤੁਸੀਂ ਇੰਨੇ ਲੋਕ ਆਜ਼ਾਦੀ ਮਨਾ ਰਹੇ ਹੋ, ਤੁਸੀਂ ਕਾਲਾ ਦਿਵਸ ਮਨਾ ਰਹੇ ਹੋ? ਸ਼ੁਰੂ ਤੋਂ ਦੱਸੋ ਥੋੜਾ ਜਿਹਾ।
ਮੈਂ ਵੀ ਤਾਂ ਆਜ਼ਾਦ ਹਾਂ, ਬਟ ਮੇਰੀ ਆਜ਼ਾਦੀ ਇਸ ਟੋਣੇ ਨੇ ਖੋਹ ਲਈ।
ਕਿਵੇਂ?
ਕਿਉਂਕਿ ਮੇਰੀ ਪ੍ਰਾਪਰਟੀ, ਮੇਰਾ ਗੋਲਡ, ਕੈਸ਼, ਮੋਬਾਈਲ, ਮੇਰੇ ਸਭ ਕੁਝ SHO ਨੇ ਖੋਇਆ ADGP crime ਦੇ ਇਸ਼ਾਰੇ ਤੇ।
ਕਿਹੜੇ ਐਸਐਚਓ?
ਰਜੇਸ਼ ਕੁਮਾਰ।
ਕਿਉਂ ਖੋਇਆ?
ਹੁਣ ਭੁੱਖ ਹੋਊਗੀ, ਮੈਨੂੰ ਕੀ ਪਤਾ।
ਤੁਸੀਂ 21 ਸਾਲਾਂ ਤੋਂ ਇਨਸਾਫ ਲੈਣ ਲਈ ਕਿਤੇ ਕੋਰਟ 'ਚ, ਕਿਤੇ ਥਾਣਿਆਂ 'ਚ, ਕਿਆ ਇਨਸਾਫ ਮਿਲਿਆ ਤੁਹਾਨੂੰ ਅੱਜ ਤੱਕ?
ਸਰ, ਕੋਰਟ ਤੋਂ ਇਨਸਾਫ ਮਿਲਿਆ? ਇਹ ਤਾਂ ਕੋਰਟ ਨੂੰ ਵੀ ਧਮਕੀਆਂ ਦੇਣ ਚਲ ਗਏ ਵੀ ਜੇ ਤੂੰ ਇਨਸਾਫ ਦਿੱਤਾ, ਤੈਨੂੰ ਸੋਧ ਦਵਾਂਗੇ, ਅਸੀਂ ਸ਼ਹਿਰ ਵਿੱਚ ਗੁੰਡੇ ਪਾਲੇ ਹੋਏ ਆ। ਇੱਕ ਬੰਦਾ ਕਹਿੰਦਾ ਮੈਂ ਸ਼ਹਿਰ 'ਚ ਗੁੰਡੇ ਪਾਲੇ ਹੋਏ ਆ, ਇਹ ਸੁੱਤੇ ਪਏ ਆ?
ਤੁਹਾਡੀ ਇੱਕ ਸਟੋਰੀ ਆਈ ਸੀ, 6 ਵਾਰ ਤੁਹਾਨੂੰ ਮਾਰਨਾ ਵੀ ਚਾਹਿਆ, ਉਹ ਕੀ ਗੱਲਬਾਤ ਹੈ?
ਕਿਉਂਕਿ ਹੁਣ ਇਹਨਾਂ ਦੇ ਪੱਲੇ ਕੱਖ ਨਹੀਂ, ਇਹਨਾਂ ਦੇ ਪੱਲੇ ਕੱਖ ਨਹੀਂ ਝੂਠ ਤੋਂ ਇਲਾਵਾ। ਮੈਂ ਇਹਨਾਂ ਦੀਆਂ ਸਾਰੀਆਂ RTIs ਲੈ ਲਈਆਂ ਕਿ ਇਹ ਕਰਦੇ ਕੀ ਫਿਰਦੇ। ਅਸੀਂ ਪੜ੍ਹੇ ਲਿਖੇ ਲੋਕ ਹਾਂ, ਅਸੀਂ ਗਵਾਰ ਨਹੀਂ ਹੈਗੇ ਕਿ ਇਹ ਸਾਨੂੰ ਪੀਓ ਬਣਾ ਦੇਣ, ਇਹ ਸਾਨੂੰ ਲੁੱਟ ਲੈਣ, ਇਹ ਸਾਡਾ ਮਰਡਰ ਕਰ ਦੇਣ ਔਰ ਅਸੀਂ ਚੁੱਪਚਾਪ ਸੌਂ ਜਾਈਏ। ਐਸਾ ਨਹੀਂ ਹੋਣਾ। ਮੈਂ ਇਹਨਾਂ ਦੀ ਮਕਾਨ ਦਊਂਗੀ ਹੁਣ 24 ਘੰਟੇ।
ਕੀ ਕੀ ਲੁੱਟਿਆ ਤੁਹਾਡਾ?
ਸਰ, ਛੱਡੇ ਕੱਖ ਨਹੀਂ। ਅਸੀਂ ਖਾਂਦੇ ਪੀਂਦੇ ਪਰਿਵਾਰ ਆ, 1972 ਤੋਂ ਅਸੀਂ ਬਾਹਰ ਆ। ਸਾਡੇ ਕੋਲ ਕੀ ਨਹੀਂ? ਦੋ ਕੋਠੀਆਂ, ਅੱਠ ਪਲਾਟ ਆ ਉੱਥੇ, ਜਿਹੜੇ ਵੇਚਣੇ ਪਏ ਫਟਾਫਟ ਇਹਨਾਂ ਤੋਂ ਡਰਦਿਆਂ ਤੋਂ। ਹੁਣ ਇੱਕ ਕੋਠੀ ਉਹ ਥਾਣੇਦਾਰ ਨੇ ਵੇਚਤੀ, ਇਹਨਾਂ ਨੂੰ ਵੀ ਪਤਾ ਲੱਗ ਗਿਆ, ਏਡੇ ਬੇਸ਼ਰਮ ਹੈਗੇ ਆ, ਉਹਨੂੰ ਫੜਨ ਦੀ ਬਜਾਏ ਮੇਰੇ ਪਿੱਛੇ ਦੌੜਿਓ ਕਿਉਂ?
ਤੁਹਾਡੇ ਕਹਿਣ ਦਾ ਮਤਲਬ NRI Punjab ਦੇ ਵਿੱਚ ਸੇਫ ਨਹੀਂ ਹੈਗੇ?
ਸੇਫ ਨਾਟ ਦਾ ਲੀਸਟ। ਇੱਥੇ ਆ ਜਾਓ, ਉਹ ਡਰਾਮਾ ਚੱਲਦਾ ਆ, ਉਸ ਕਮਰੇ ਚਲ ਜਾਓ, ਉਸ ਕਮਰੇ ਚਲ ਜਾਓ, ਉੱਥੇ ਚਲ ਜਾਓ, ਸਾਹਿਬ ਕੋ ਚਲ ਜਾਓ, ਫਲਾਣੇ ਕੋ ਚਲ ਜਾਓ, ਐਂਡ ਦੇ ਉੱਤੇ ਜ਼ੀਰੋ ਜ਼ੀਰੋ ਹੁੰਦਾ। ਮੈਂ ਲੋਕ ਦੇਖੇ ਆ, ਰੋ ਰੋ ਕੇ ਗਏ ਆ ਇੱਥੋਂ। ਮੈਂ 12 ਸਾਲ ਇਹਨਾਂ ਦੇ ਪੌੜੀਆਂ ਚੜ੍ਹਦੀ ਰਹੀ ਆ, ਸਰ ਪਲੀਜ਼ ਮੈਂ ਘਰ ਨੂੰ ਜਾਣਾ, ਸਰ ਪਲੀਜ਼ ਮੈਂ ਘਰ ਨੂੰ ਜਾਣਾ। ਕਿਹੜਾ ਸੁਣਦਾ? ਇਹਨਾਂ ਨੇ ਤਾਂ ਹਿੱਸੇ ਖਾ ਲਏ, ਬਟ ਮੈਂ ਨਹੀਂ ਛੱਡੂੰਗੀ ਆਪਣਾ ਹਿੱਸਾ। ਉਹ ਮੇਰੀ ਜ਼ਿੰਦਗੀ ਆ, ਉਹ ਦੱਸੋ, ਇੱਕ SHO ਗਲ ਤੋਂ ਗਹਿਣੇ ਲਾਹੁੰਦਾ, ਇਸ ਤੋਂ ਬੜੀ ਲੁੱਟ ਕੀ ਹੋ ਸਕਦੀ ਹੈ ਦੱਸੋ? ਇੰਨੇ ਬੇਸ਼ਰਮ ਹੈ।
ਤੁਹਾਡੇ ਕਹਿਣ ਦਾ ਮਤਲਬ ਇਹ ਹੈ ਵੀ ਜਿਹੜੇ ਲੋਕਾਂ ਦੀ ਰੱਖਿਆ ਕਰਦੇ ਉਹੀ ਚੋਰ ਬਣ ਗਏ।
ਉਹੀ ਲੁੱਟਦੇ। ਹਾਂ, ਚੋਰ ਲੁੱਟ ਲੈਂਦੇ ਨਾ, ਮੈਂ ਉਹਦੇ ਹੀ ਚਲ ਜਾਣਾ ਸੀ। ਉਹੀ ਤਾਂ police ਲੁੱਟਦੀ ਹੈ। ਔਰ
ਜਿਹੜਾ ਤੁਹਾਡਾ ਸਮਾਨ ਖੋਇਆ ਸੀ ਲੁਧਿਆਣੇ ਦੇ ਵਿੱਚ, ਤੁਸੀਂ ਆਹ ਦੱਸ ਕੇ ਹਟੇ ਹੋ, ਉਹ ਕਿਹੜਾ ਥਾਣੇਦਾਰ ਕੌਣ ਸੀਗਾ?
ਰਜੇਸ਼ ਕੁਮਾਰ SHO model town ਥਾਣੇ ਦਾ।
ਅੱਜ ਵੀ ਉਹ ਜੌਬ ਦੇ ਉੱਤੇ ਹੈ?
ਅੱਜ ਵੀ ਉਹ DSP ਹੈ। ਜਿਹੜਾ ਵੀ ਚੋਰ ਲੁਟੇਰਾ, ਉਹਨੂੰ ਪਹਿਲਾਂ ਤਰੱਕੀ ਮਿਲਦੀ ਆ। ਔਰ police ਵਾਲੇ ਕਹਿੰਦੇ ਤਰੱਕੀਆਂ ਅਸੀਂ ਥੋੜੀ ਦਿੰਦੇ ਆ, ਤਰੱਕੀਆਂ ਤਾਂ ਸਰਕਾਰ ਦਿੰਦੀ ਆ। ਔਰ ਸਰਕਾਰ ਉਹਨੂੰ ਤਰੱਕੀਆਂ ਦਿੰਦੀ ਆ ਜਿਹੜਾ ਬਹੁਤ ਜ਼ਿਆਦਾ ਲੁੱਟਦਾ ਲੋਕਾਂ ਨੂੰ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ।
21 ਸਾਲਾਂ ਤੋਂ ਤੁਸੀਂ ਸੰਘਰਸ਼ ਕਰਦੇ ਆ ਰਹੇ ਹੋ ਤੇ ਇਹ ਵੀ ਸਾਨੂੰ ਜਾਣਕਾਰੀ ਹੈ ਬਈ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਤੁਸੀਂ ਅਖੰਡ ਪਾਠ ਸਾਹਿਬ ਸ਼ੁਰੂ ਕਰਾਇਆ ਸੀ ਤੇ ਬੇਅਦਬੀ ਹੋਈ ਹੈ, ਉਹ ਕੀ ਮਾਮਲਾ?
ਸਰ, ਮੇਰੇ ਬੱਚੇ ਆ ਰਹੇ ਸੀ ਬਾਹਰੋਂ ਤੇ ਜਦੋਂ ਇਹਨਾਂ ਨੇ ਡਾਕਾ ਮਾਰਿਆ ਤੇ ਮੈਂ ਡਾਕਾ ਡੁਕਾ ਭੁੱਲ ਕੇ ਕਿਹਾ ਚਲੋ ਘਰੇ ਪਾਠ ਕਰਾਉਣੇ ਆ, ਬੱਚੇ ਆ ਰਹੇ ਆ। ਲੇਕਿਨ ਮੈਂ ਤਾਂ ਗਈ ਬੱਚਿਆਂ ਨੂੰ ਲੈਣ, ਇਹ ਡੰਗਰ ਸਮਝੇ ਕਿਤੇ ਮੇਰੀ ਫਲਾਈਟ। ਇਹਨਾਂ ਨੇ ਫਟਾਫਟ ਗੁੰਡੇ ਮੇਰੇ ਘਰ ਵੜਤੇ, ਉਧਰੋਂ ਬਾਬਾ ਜੀ ਆ ਗਏ, ਇਹ ਪਾਠੀਆਂ ਨੂੰ ਚੱਕ ਕੇ ਲੈ ਗਿਆ ਸੀ। ਉਹਨਾਂ ਦੇ ਉੱਤੇ ਟ੍ਰੈਸਪਾਸਿੰਗ ਦਾ ਕੇਸ ਕਰਤਾ। ਜਦੋਂ ਮੈਂ ਆ ਗਈ ਦਿੱਲੀ ਤੋਂ, ਕਹਿੰਦੇ ਇਹ ਭਾਵੇਂ ਮਾਲਕ ਹੈਗੀ ਆ, ਇਹਨੂੰ ਇਹਦੇ ਵਿੱਚ ਅਰੈਸਟ ਕਰੋ। ਇਹ ਕੁੱਤੇ ਬੰਦੇ, ਕਦੀ ਮਾਲਕ ਮਕਾਨ ਟ੍ਰੈਸਪਾਸਰ ਦੇਖਿਆ? ਉਹ ਤਾਂ ਮੇਰਾ ਘਰ ਸੀ।
ਮਹਾਰਾਜ ਦੀ ਬੇਅਦਬੀ ਹੋਈ ਹੈ ਗੁਰੂ ਗ੍ਰੰਥ ਸਾਹਿਬ ਜੀ ਦੀ, ਸ਼੍ਰੋਮਣੀ ਕਮੇਟੀ ਤੱਕ ਵੀ ਕਿਤੇ ਪਹੁੰਚ ਕੀਤੀ?
ਮੈਂ ਪਹੁੰਚੀ ਆ ਉੱਥੇ ਅੰਮ੍ਰਿਤਸਰ, ਕਹਿੰਦੇ ਬੀਬਾ ਇਹ ਪੁਰਾਣੀ ਗੱਲ ਹੋ ਗਈ। ਲਓ ਜੀ, ਉਹ ਪੁਰਾਣੀ, ਕਦੀ ਸਾਡਾ ਧਰਮ, ਕਦੀ ਸਾਡੀ ਜ਼ਿੰਦਗੀ ਪੁਰਾਣੀ ਨਹੀਂ ਹੁੰਦੀ। ਮੈਂ ਤਦ ਤੋਂ ਹੀ ਲੜ ਰਹੀ ਹਾਂ। ਬਾਕੀ ਇਹਨਾਂ ਨੂੰ ਕੀ ਕੋਈ ਮਤਲਬ ਨਹੀਂ। ਸੁਖਬੀਰ ਬਾਦਲ ਕਹਿੰਦਾ ਮੈਂ ਬੈਠਾ, ਉਹ ਕਹਿੰਦਾ ਮੈਂ ਬੈਠਾ, ਇਹ ਕਹਿੰਦੇ ਮੈਂ ਬੈਠਾ। ਆ ਹੁਣ ਭਗਵੰਤ ਮਾਨ ਨੂੰ ਲਾਈਵ ਚੱਲਣਾ ਸੁਣਦਾ ਨਹੀਂ, ਉਹ ਬੋਲਾ ਆ, ਨਿੱਤ ਜਾਂਦਾ ਲੁਧਿਆਣੇ, ਸਾਡੀ ਕਾਹਤੇ ਨਹੀਂ ਸਾਰ ਲੈਂਦਾ ਲੁਧਿਆਣਾ ਸਾਰ? ਮੈਂ ਕਿਹੜੀ ਇਕੱਲੀ ਆ, 70 ਬੰਦੇ ਸੀ ਇਹ ਸਟਾਫ ਖੜੇ ਸੀ ਜਿਹੜੇ ਲੁੱਟ ਹੋਏ ਸੀ। ਉਹ ਦੀਦੇ ਨਹੀਂ ਤੇ ਲੁੱਟਦੇ ਤਾਂ ਇਹ ਆ, ਇਸ ਵਾਸਤੇ ਦੀਦੇ ਨਹੀਂ।
ਚਲੋ ਠੀਕ ਹੈ ਬਹੁਤ।
ਹੁਣ ਤੁਸੀਂ ਇੱਥੇ ਖੜੇ ਆ, ਕਿੰਨਾ ਕਿੰਨਾ ਦੇਰ ਇੱਥੇ ਤੁਹਾਡਾ?
ਮੈਂ ਇੱਥੇ ਬਹਿ ਜਾਊਂਗੀ ਜੀ, ਮੈਂ ਇੱਥੇ ਬੈਠੂੰਗੀ, ਇਹਨਾਂ ਮਕਾਨ ਦਊਂਗੀ, ਮੈਂ ਕਿੱਥੇ ਨਹੀਂ ਚੱਲੀ, ਮੈਂ ਇੱਥੇ ਹੀ ਆ।